ਹੁਣ ਗੱਲ ਬੜਾ ਬਸ।
ਆਹੀ ਕਰੀ ਜਾਂਦਾ ਯਾਰ, ਖੜ ਜਾ, ਬਾਹਰ ਨਹੀਂ ਸੁੱਟਣਾ ਕਿ ਛਿਲਕਾ ਯਾਰ। ਕੋਈ ਰਾਸਤੇ 'ਚ ਸੌ ਮੋਟਰਸਾਈਕਲ ਵਾਲਾ ਜਾਂਦਾ, ਕੋਈ ਸਕੂਟਰੀ ਵਾਲਾ ਜਾਂਦਾ, ਤਿਲਕ ਕੇ ਬਾਈ ਲੱਤ ਬਾਂਹ ਤੁੜਾਏਗਾ ਕਿਸੇ ਦੀ ਤੂੰ। ਤੂੰ ਮੈਨੂੰ ਫੜਾ, ਮੈਂ ਤੇਰੇ ਲਵੇ ਬੈਠੇ ਵੀਰ ਬਣ ਕੇ। ਗਾਹਾਂ ਵਾਸਤੇ ਵੀ ਜੇ ਕੇਲਾ ਸ- ਸੜਕ ਤੇ ਨਹੀਂ ਸੁੱਟਣਾ, ਕੇਲਾ ਖਾਧਾ, ਇਹਦਾ ਛਿਲਕਾ ਲਿਫਾਫੇ 'ਚ ਪਾਓ, ਠੀਕ ਆ ਜੀ? ਲਿਫਾਫੇ 'ਚ ਪਾ ਕੇ ਇਕੱਠੇ ਕਰਕੇ, ਚਾਹੇ ਤਾਂ ਗੱਡੀ ਰੋਕ ਕੇ ਆਪਾਂ ਸਾਈਡ ਤੇ ਖੁੱਲ੍ਹਾ ਛੱਡ ਦੋ, ਗੱਠ ਮਾਰ ਕੇ ਨਹੀਂ ਸੁੱਟਣਾ ਆਪਾਂ। ਕਈ ਵਾਰੀ ਕੋਈ ਪਸ਼ੂ ਸਿੱਧਾ ਹੀ ਖਾ ਜਾਂਦਾ ਸਮੇਤ ਲਿਫਾਫਾ, ਫਿਰ ਉਹਦੇ ਅੰਦਰ ਜਾ ਕੇ ਪ੍ਰੋਬਲਮ ਆਉਂਦੀ ਉਹਨੂੰ, ਸਰੀਰਕ ਨੁਕਸਾਨ ਹੁੰਦਾ ਉਹਦਾ। ਖੁੱਲ੍ਹਾ ਛੱਡ ਦਿਓ, ਖੁੱਲ੍ਹਾ ਰੱਖ ਦਿਓ, ਤਾਂ ਕਿ ਪਸ਼ੂ ਜਿਹੜੇ ਵਿੱਚੋਂ ਛਿਲਕੇ ਖਾ ਲੇ ਤੇ ਲਿਫਾਫਾ ਇਹਦਾ ਇਸ ਤਰ੍ਹਾਂ ਹੀ ਪਾ ਦੇ। ਸਮਝ ਗਏ ਨਾ ਗੱਲ? ਗਾਹਾਂ ਵਾਸਤੇ ਵੀਰ ਬਣ ਕੇ ਇਹੋ ਜਿਹੀ ਗਲਤੀ ਨਾ ਕਰੀ।
ਠੀਕ ਹੈ ਜੀ। ਬਾਹਰ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ, ਇਹ ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹ ਸੀਗਾ, ਇੱਕ ਸ- ਆਪਾਂ ਸਾਰੇ ਵੀਰਾਂ ਨੂੰ ਸੁਨੇਹਾ ਬ- ਦੇਣਾ ਸੀਗਾ ਇਹ ਵੀ ਕਈ ਵਾਰੀ ਆਪਾਂ ਕੀ ਕਰਦੇ ਆ ਨਾ, ਥੋੜ੍ਹੀ ਜਿਹੀ ਅਣਗਹਿਲੀ ਆਪਣੀ ਵੱਡਾ ਨੁਕਸਾਨ ਕਰਾ ਦਿੰਦੀ ਹੈ ਕਿਸੇ ਰੋਡ ਤੇ, ਸੜਕ ਤੇ। ਆਪਾਂ ਤੁਰੇ ਜਾਂਦੇ ਖਾ ਕੇ ਖੜ੍ਹਦੇ ਹਾਂ, ਗੱਡੀ ਬੈਠੇ ਖੜ੍ਹੇ ਖਾਈ ਜਾਂਦੇ ਹਾਂ, ਤਾਂ ਸੜਕ ਤੇ ਕੇਲਾ ਸਿੱਟਤਾ, ਛਿਲਕਾ ਸਿੱਟਤਾ, ਤਿਲਕ ਕੇ ਸੱਟ ਖਾ ਲਊ ਕੋਈ ਸਕੂਟਰੀ ਤੇ, ਮੋਟਰਸਾਈਕਲ ਤੇ, ਕਿਤੇ ਵੀ, ਠੀਕ ਆ ਨਹੀਂ? ਤੁਰਿਆ ਜਾਂਦਾ ਵੀ ਡਿੱਗ ਜਾਂਦਾ। ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਵੀ ਲਿਫਾਫੇ ਜੇ ਆਪਣੇ ਕੋਲ, ਪਹਿਲੀ ਗੱਲ ਤਾਂ ਲਿਫਾਫਾ ਵੀ ਵਰਤਣਾ ਗਲਤ ਆ, ਆਪਣਾ ਲਿਫਾਫਾ ਵੀ ਨਾ ਪਾਓ। ਗੱਡੀ ਖੜ੍ਹਾ ਕੇ ਇਹਨੂੰ ਸਾਰੇ ਛਿਲਕਿਆਂ ਨੂੰ ਇਸ ਤਰ੍ਹਾਂ ਕਰਕੇ ਨਾ ਬਾਹਰ ਕੱਢ ਕੇ ਲਿਫਾਫੇ ਤੋਂ ਵੀ, ਤੇ ਇਹਨੂੰ ਆਪਾਂ ਸੜਕ ਦੇ ਸਾਈਡ ਤੇ ਰੱਖ ਦਿਓ ਤਾਂ ਕਿ ਕੋਈ ਜਾਨਵਰ ਆ ਜਿਹੜਾ ਉਹ, ਹਾਂਜੀ ਜੀ, ਜਾਂ ਤਾਂ ਇਸ ਤਰ੍ਹਾਂ ਰੱਖ ਦਿਓ ਸਾਈਡ ਤੇ। ਤੁਸੀਂ ਆਪ ਸਾਰੇ ਸਮਝਦਾਰ ਹੋ ਮੇਰੇ ਵੀਰ। ਲਿਫਾਫੇ ਦੇ ਵਿੱਚ ਗੰਢ ਮਾਰ ਕੇ ਨਹੀਂ ਸੁੱਟਣੀ, ਚਾਹੇ ਲਿਫਾਫਾ ਖੁੱਲ੍ਹਾ ਹੀ ਛੱਡ ਦਿਓ ਤਾਂ ਵੀ ਧਰ ਦਿਓ, ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹੜਾ ਕੋਈ ਜਾਨਵਰ ਆ ਉਹ ਸਿੱਧਾ ਕੇਲੇ ਛਿਲਕੇ ਖਾ ਲੇ, ਲਿਫਾਫਾ ਨਾ ਖਾਵੇ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।